ਵਾਹਿ ਜੀ ਅੱਜ ਅਸੀਂ ਪੰਚੀਵਾਂ ਰਾਜਦਾਨ ਦੇ ਕੀ ਬਈ ਪਿਛਲੇ ਦਿਨੀ ਬਾਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਝਾ ਦੇ ਵਿੱਚ ਜਿਹੜਾ ਆ ਉਹ ਬਾਰਖਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ ਇਧਰ ਆ ਜਿੱਥੇ ਹੁਣ ਆਪਾਂ ਖੜੇ ਨੇ ਡੇਰਾ ਬਾਬਾ ਨਾਨਕ ਸਾਹਿਬ ਸਤ ਗੁਰਾਂ ਦਾ ਪਵਿੱਤਰ ਸਥਾਨ ਆ ਇਹਦੇ ਨਾਲ ਤੁਸੀਂ ਵਾਂਧਿਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ ਤੇ ਮੈਂ ਬੈਠਾ ਲਗਾ ਸਾਹਿਬ ਦੇ ਨਾਲ ਹੁਣ ਉਥੋਂ ਤੋੜੋ ਤੁਰਿਆ ਉਹਨਾਂ ਤਾਂ ਐਵੇਂ ਲੱਗਦਾ ਤੇ ਹਜ਼ਾਰਾਂ ਏਕੜ ਸਾਰੇ ਫਸਲ ਵੀ ਤਬਾਹ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਗਈ ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ ਉਹ ਕਾਰਜ ਛੱਡ ਕੇ ਆਪਣੇ ਘਰਾਂ 'ਚ ਬੈਠੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਬਾਹਰ ਹੋਵੇ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ ਪਰ ਜਿੱਚੇ ਤੌਰ ਤੇ ਅੱਜ ਮੈਂ ਕਿਉਂਕਿ ਉਧਰ ਮਹਾਨ ਨਗਰ ਕੀਰਤਨ ਚੱਲਦਾ ਜਿਹੜਾ ਸਾਂ ਵਾਲੇ ਪਾਸੇ ਤੋਂ ਚੱਲਿਆ ਉਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੰਡਲਾ ਫਰਜ਼ ਵੀ ਸ਼ਾਮਿਲਦਾ ਹਾਂ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖਾਂਾਂ ਜਾ ਕੀਤਾ ਜਾਵੇ ਆ ਜਿਹੜਾ ਹਾਲ ਆ ਡੇਰਾ ਪੱਪਾ ਨਾਲ ਜਿਹੜਾ ਸਾਡਾ ਦੀਵਾਨ ਹਾਲਿਆ ਇਹਦੇ ਨਾਲ ਤੁਸੀਂ ਵੀ ਆਪਣੀਆਂ ਫੋਟੋ ਮਾਰ ਕੇ ਜਾਓ ਨਾਲ ਆਪਣਾ ਕੈਮਰਾ ਵੀ ਜਿਨ੍ਹਾਂ ਨੇ ਸਾਡੀ ਬਾਡਰਾਂ ਦੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂਨ ਸਰਦ ਤੇ ਪੰਜਾਬ ਦੀ ਸਰਕਾਰ ਤਾਂ ਮੇਰਾ ਕੱਲ ਬਿਲਕੁਲ ਸੁੱਤੀ ਪਈ ਆ। ਔਰ ਲੋਕਾਂ ਨੂੰ ਵੀ ਪੰਜਾਬ ਦੇ ਨੂੰ ਚਾਹੀਦਾ। ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਈ ਅਕਾਲੀ ਸਰਕਾਰ ਹੁੰਦੀ ਹੁਣ ਉਹਨੂੰ ਧਰਨੇ ਲੱਗੇ ਹੋਣੇ ਸੀ। ਤੇ ਕੋਈ ਕੂਣ ਹੀ ਨਹੀਂ ਡਿਆ ਆ। ਸੋ ਇਸ ਕਰਕੇ ਰਾਹਤ ਕਾਰਜਾ ਤੁਸੀਂ ਦੇਖਦੇ ਆ ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ ਮੈਂ ਹੁਣ ਉੱਥੋਂ ਕਾਰਿਡੋਰ ਤੋਂ ਵਾਪਸ ਮੁੜਿਆ। ਤੇ ਮੈਨੂੰ ਕਿ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਵੱਡੀ ਲੋੜ ਆ। ਅਸੀਂ ਬੈਠ ਕੇ ਸਾਰੀ ਸੰਮਖਿਆ ਕਰ ਰਹੇ ਹਾਂ ਲਗਾ ਸਾਹਿਬ ਕਿਉਂਕਿ ਇਸ ਗਰਦਾਸਪੁਰ ਦੇ ਆਪਣੇ ਪ੍ਰਧਾਨ ਵੀ ਆਕਾਲੀ ਦਲ ਦੇ ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਕੰਮ ਨਹੀਂ ਕਰਦਰਾ ਪ੍ਰਬੰਧਕ ਕਮੇਟੀ ਦੇ ਉਹ ਥੋੜੇ ਆ ਪਰ ਫੇਰ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪੁਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਾਗਿਆ ਫਸਲ ਤਾਂ ਤਵਾ ਹੋ ਗਏ ਤੇ ਕੋਈ ਯਤਨ ਕਰਾਂਗੇ ਇੱਕ ਟੀਮ ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੋਲ ਜਿਹੜਾ ਆਪਣਾ ਪਾਵਾਂਗੇ ਤੇ ਦੇਖੋ ਇੱਕ ਮੈਂ ਲਗਾ ਸਮਝ ਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕਿਸਤੀਆਂ ਆ ਰਾਹਤ ਅਸੀਂ ਦੇਣ ਜਾਣਾ ਉਹ ਕੈਸੀਆਂ ਦੇਣ ਨੂੰ ਤਿਆਰ ਨੇ ਕਿ ਭਈ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਤੇ ਪਹੁੰਚ ਕੇ ਤਾਂ ਸ਼ਾਇਦ ਨੰਬਰ ਵਧ ਘਟ ਜਾਣੇ ਚੱਲੇ ਆਪ ਤੋਂ ਵੀ ਉਹ ਨੰਬਰ ਵਧ ਘਟ ਨਹੀਂ ਦੇਖਦੇ ਉਹਦੇ ਦਾ ਬੰਦਾ ਜਾਨ ਤੇ ਖੇਡ ਜਾਂਦਾ ਆ ਸਾਡੇ ਮਲਾਜ਼ਮ ਅੱਜ ਵੀ ਤੁਸੀਂ ਦੇਖੋਗੇ ਇਹ ਬਜਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਹਿਵਾਨਾਂ ਦੇ ਵਿੱਚੋਂ ਉਥੋਂ ਸਤਿਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਇਹ ਅਸੀਂ ਯਤਨ ਵੀ ਕਰਾਂਗੇ ਭਈ ਹੁਣ ਨ ਫਿਊਚਰ ਜਿੱਦਾਂ ਆ ਡੇਰਾ ਬਾਬਾ ਨਾਨਕ ਆ ਰਮਦਾਸ ਆ ਉਧਰ ਪਟਿਆਲੇ ਦੂਖ ਨਵਾਰ ਨੇ ਆ ਇਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ ਇੱਥੇ ਇੱਕ ਇੱਕ ਦੋ ਦੋ ਕੇਸੀਆਂ ਲੈ ਕੇ ਪੱਖੀਆਂ ਰੱਖ ਦਈਏ ਬਿਲਕੁਲ ਜੀ ਗੁਰੂ ਸਾਹਿਬ ਕਿਰਪਾ ਕਰਨ ਉਦਾਂ ਖਮਾਈ ਤਾਂ ਆਵੇ ਹੀ ਨਾ ਪਰ ਜੇ ਕਦੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ ਉਹ ਸਰਕਾਰ ਨੂੰ ਬਾਜਾਂ ਮਾਰਾਂਗੇ ਕਦ ਆਉਂਦੀ ਆ ਕਦ ਜਾਂਦੇ ਆ ਉਦਾਂ ਜੀ ਪਿੱਛੇ ਮੋਟਰ ਲੱਗ ਜਾਂਦੀ ਆ ਉਹ ਮੋਟਰ ਲਾ ਕੇ ਤੇ ਉਹਨੂੰ ਵਾਲਾ ਕੇ ਰੱਖ ਲਓ ਤੇ ਉਹ ਕਰਾਂਗੇ ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਬੇਟੀਆਂ ਇਹ ਬਹੁਤ ਥੋੜੀਆਂ ਆ ਪਰ ਫੇਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉੱਤੇ ਕਿਉਂਕਿ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿਸ ਨੂੰ ਦੇਣਾ ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ ਭਾਈ ਸਤਵੰਨ ਸਿੰਘ ਜੀ ਦਾ ਪਤੀਜਾ ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ ਤੇ ਲਗਾਹ ਸਾਹਿਬ ਇਹ ਹਾਲ ਕੀ ਦੇ ਸਾਡੇ ਬਰਦਾਸਪੁਰ ਦੇ ਪ੍ਰਧਾਨ ਆ ਜਿੱਥੇ ਕਿਤੇ ਵੀ ਕਿਸੇ ਨੂੰ ਲੋੜਿਆ ਇੱਥੇ ਗੇੜਾ ਬਾਬਾ ਨਾਨਕ ਉਹ ਆਪਣਾ ਆ ਕੇ ਦੁੱਖ ਤਕਲੀਫ ਦੱਸ ਸਕਦਾ ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜਰੂਰ ਜਾ ਕੇ ਬਣੀਏ ਜੋ ਸਾਰੀ ਰਾਸ ਸਕਮਰੀ ਜਿਹੜੀ ਆ ਇਹ ਮੈਂ ਹੁਣ ਆਪ ਵੀ ਆਪ ਦੋ ਤਿੰਨ ਦਿਨ ਲਗਾਤਾਰ ਹੀ ਹੋਣਾ ਦੇਖਦੇ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੋਸਤ ਹੋ ਸਕੇ ਤੋਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਤੁਸੀਂ ਮੀਡੀਆ ਇੱਕ ਪਾਸੇ ਨਾ ਚਲਾਇਆ ਕਰੋ ਸਰਕਾਰ ਦੀਆਂ ਕਾਮੀਆਂ ਵੀ ਦੱਸਿਆ ਕਰੋ ਇਹ ਦੇਖੋ ਹੁਣ ਆਉਂਦੇ ਆਏ ਤਾਂ ਲੱਗੇ ਸਮੁੰਦਰ ਵਾਂਗ ਲੱਗਾ ਪਿਆ ਤੇ ਸਰਕਾਰ ਚੁੱਕ ਕਰਕੇ ਵੇਚੀ ਆ ਤੇ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਹੈ ਤੇ ਉਸ ਕਨਸੈਪਟ ਦੇ ਤਾਂ ਸਾਹਿਬ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਮਤਲਬ ਉਸੇ ਤੇ ਰਾਹ ਤਾਂ ਨਹੀਂ ਪਹੁੰਚਦੀ ਉਦੇ ਉਹਦੇ ਵਾਸਤੇ ਕੋਈ ਯਤਨ ਕਰੋ ਦੇਖੋ ਤੁਸੀਂ ਸਾਨੂੰ ਕਿ ਇੱਕ ਵੇਟ ਪਿੰਡਾ ਭੋਨੇ ਵਾਲਾ ਬਹੁਤ ਪਾਣੀ ਹੈ ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ ਮਲੇਸ਼ਰ ਸਾਹਿਬ ਹਾਂ ਜੀ ਵਿਸ਼ਵਨੀਆ ਜੀ ਇਹ ਇਹ ਇਹਨਾਂ ਨੂੰ ਤੁਰੰਤ ਆਪਣੇ ਆਪਣੇ ਵਰਤਖਵ ਸਿੰਘ ਠੀਕ ਹੈ ਭਾਜੀ ਲਗਾ ਸਾਹਿਬ ਨਾਲਿਆ ਤੁਸੀਂ ਕੇਸੀਆਂ ਲੈ ਲਓ ਕਮਾ ਕੇ ਜਾ ਕੇ ਉਹਨੇ ਕੇਸਤੀ ਲੈ ਕੇ ਨਾਲ ਉਹਦੇ ਆਪਣੇ ਨਾਲ ਇੱਕ ਪੰਪ ਲੱਗ ਜਾਂਦਾ ਬਿਲਕੁਲ ਜੀ ਤਾਂ ਕਿ ਉਹ ਵਿਚਾਰੇ ਔਖੇ ਜਿਹੜੇ ਆ ਉਸੇ ਜਰੂਰ ਪਹੁੰਚਿਆ ਜਾਵੇ ਪਹੁੰਚਾਂਗੇ ਕੋਈ ਗੱਲ ਨਹੀਂ ਜਿਹੜੀ ਕੋ ਅਗਰ ਕਸਰ ਰਹਿ ਗਈ ਹੈ ਕੋਈ ਗੱਲ ਨਹੀਂ ਜਰੂਰ ਪਹੁੰਚਿਆ ਜਾ ਸਕਦਾ ਇੱਕ ਜਿਹੜੇ ਲੋਕ ਇਸ ਹਾੜ ਦੇ ਵਿੱਚ ਤੇ ਦੁਖੀ ਜਿਹਨੇ ਉਹ ਤੇ ਹੈ ਹੀ ਨੇ ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ ਸੈਲਫ ਜਾਂ ਕਿਚਨ ਵੀਡੀਓ ਬਣਾਉਣ ਜਾਂ ਦੋਨਾਂ ਵਾਸਤੇ ਮੈਥੋਡਿਕ ਦੇਖੋ ਇਹ ਹੁਣ ਜੋਗਾ ਐਸਾ ਬਦਲ ਗਿਆ ਪਰ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਣੇ ਮੂੰਹ 'ਚ ਪਾਣੀ ਨਹੀਂ ਪਾਉਂਦਾ ਰਾਸਤੇ ਕੋ ਬੰਦਾ ਇਹ ਨਹੀਂ ਕਰਦਾ ਵੀ ਚਲ ਮੈਂ ਇਹਨੂੰ ਐਮੂਲੈਂਸ ਨਾਲ ਨਹੀਂ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ ਇਹ ਤਾਂ ਸਰਕਾਰ ਹੀ ਵੀਡੀਓ ਵਾਲੀਆਂ ਇਹਨੇ ਇਦਾਂ ਵੀਡੀਓ ਪਾ ਪਾ ਕੇ ਮਾਲ ਦਾ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ 5 ਸਾਲ ਇਹ ਲੈ ਗਏ ਤੇ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ। ਬਹੁਤਾ ਕੁਝ ਨਹੀਂ ਹੋਣਾ। ਮੈਂ ਸਾਰਿਆਂ ਨੂੰ ਨਿਬਰਦਾ ਸਹਿਤ ਬੈਂਤੀ ਕਰਦਾ ਜਿਸਲੇ ਬਿਫਤਾ ਹੋਵੇ। ਹੂੰ ਹੂੰ। ਬਿਫਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀਦੀ ਬਿਫਤਾ ਦੇ ਵਿੱਚ ਲੋਕਾਂ ਨੂੰ ਰਾਤ ਦੇਖੀਦੀ ਆ। ਕਿੰਨੀ ਕ ਆਪਾਂ ਰਾਤ ਦਿੰਨੇ ਆ ਕਿਉਂਕਿ ਹਮਾ ਐਸਾ ਆ ਕੋਈ ਵਿਚਾਰਾ ਦੋ ਦਿਨ ਦਾ ਭੁੱਖਾ ਬੈਠਾ ਤਿੰਨ ਦਿਨ ਦਾ ਕੋਈ ਪਸ਼ੂ ਭੁੱਖਾ ਬੈਠਾ ਬੇਜਵਾਨ ਆ। ਕੋਈ ਜਾਨਵਰ ਭੁੱਖਾ ਬੈਠਾ ਉਹ ਤਾਂ ਦੱਸ ਨਹੀਂ ਸਕਦਾ। ਵੀਡੀਓ ਨਾ ਬਣਾਓ। ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਦਾ ਹੈ ਵੀ ਸਾਡੇ ਕੋ ਕੋਈ ਆਵੇ ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦੇ। ਸਭ ਇੱਕ ਬੁਢਾ ਕੱਟਾ ਸੇਵਾ ਦਾ ਇਹ ਰੱਤਾ ਛੱਡੋ ਗੰਧੀ ਸਿੰਘ ਉਹਦਾ ਕੱਟ ਟੁੱਟ ਗਿਆ ਸਾ ਟਿਕ ਗਿਆ। ਚਲੋ ਇਹ ਅਸੀਂ ਹੁਣ ਬੈਠ ਕੇ ਮੈਂ ਕਿਹਾ ਪਹਿਲਾਂ ਵੀ ਕੋ ਮਲਾਂਕਨ ਕਰਾਂਗੇ ਰਹਿ ਕੇ ਕਿਉਂਕਿ ਇਹ ਲੰਮਾ ਕਾਰਜ ਆ ਸੌਣੀ ਕਮੇਟੀ ਦੇਖਿਓ। ਜਿੰਨਾ ਗੁਰੂ ਸਾਹਿਬ ਨੇ ਸੰਧਾ ਬਕਸ ਜਾਲ ਜਾਰੀ ਰਹਿਣਗੇ। ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ ਕੋਈ ਦਿੱਕਤ ਨਹੀਂ ਵੀ। ਹੋਰ ਹਾਂ।